ਕੁਝ ਗੱਲਾਂ, ਕੁਝ ਮੁੱਦੇ ਨੇ ਜਿਹੜੇ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਨੇ ਹੜ੍ਹਾਂ ਨੂੰ ਲੈ ਕੇ, ਇਹਦੇ ਸੰਦਰਭ ਦੇ ਵਿੱਚ ਆਪਾਂ ਗੱਲਾਂ ਬਾਤਾਂ ਜਿਹੜੀਆਂ ਉਹ ਕਰਨੀਆਂ ਨੇ ਤੁਹਾਡੇ ਨਾਲ ਸਾਂਝੀਆਂ। ਪਹਿਲੀ ਗੱਲ ਤਾਂ ਜਿਸ ਤਰ੍ਹਾਂ ਮੈਂ ਉੱਪਰ ਲਿਖਿਆ ਕਿ ਜੱਗੂ ਭਗਵਾਨਪੁਰੀਆ ਜਿਹੜਾ ਗੈਂਗਸਟਰ ਹੈ, ਜੇਲ੍ਹ ਦੇ ਵਿੱਚ ਬੰਦ ਹੈ, ਉਹਨੂੰ ਮੁੱਖ ਮੰਤਰੀ ਬਣਾਇਆ ਜਾਣਾ। ਉਹ ਮੈਂ ਨਹੀਂ ਕਹਿੰਦਾ, ਉਹ ਪੰਜਾਬ ਦੇ ਲੋਕਾਂ ਦੀ ਮਾਨਸਿਕਤਾ ਦੀ ਮੈਂ ਗੱਲ ਕਰ ਰਿਹਾ। ਉਹ ਵੀ ਆਪਾਂ ਵਿਸਤਾਰ ਨਾਲ ਅੱਗੇ ਗੱਲ ਕਰਾਂਗੇ ਵੀ ਜੱਗੂ ਭਗਵਾਨਪੁਰੀਆ ਮੁੱਖ ਮੰਤਰੀ ਪੰਜਾਬ ਦਾ ਕਿਉਂ ਨਹੀਂ ਬਣ ਸਕਦਾ ਭਾਈ, ਕੀ ਕਾਰਨ ਹੈ। ਤੇ ਦੂਜੀ ਗੱਲ ਆਪਾਂ ਜਿਹੜੀ ਉਹ ਕਰਨੀ ਆ ਕਿ BBMB ਵੱਲੋਂ ਕੇਂਦਰੀ ਮੰਤਰੀ ਦਾ ਦੌਰਾ ਸ਼ਿਵਰਾਜ ਚੌਹਾਨ ਦਾ, ਤੇ ਜਿਹੜਾ NGO ਜਿਹੜੀਆਂ ਕੰਮ ਕਰ ਰਹੀਆਂ ਨੇ ਇਸ ਵੇਲੇ ਹੜ੍ਹਾਂ ਦੇ ਵਿੱਚ, ਜਾਂ ਹੋਰ ਵੀ ਕਾਫੀ ਜਿਹੜੇ ਮਸਲੇ ਮੁੱਦੇ ਹੈਗੇ ਆ। ਮੇਰਾ ਵੀਰ, ਗੱਲ ਨੂੰ ਧਿਆਨ ਦੇ ਨਾਲ ਸੁਣਿਓ। ਜਿਹੜੀਆਂ ਵੀ ਪਾਰਟੀਆਂ ਦੇ ਨਾਲ ਤੁਸੀਂ ਜੁੜੇ ਹੋਏ ਹੋ, ਕੋਈ ਬਾਦਲ ਨਾਲ ਜੁੜਿਆ ਹੋਇਆ, ਕੋਈ ਕਾਂਗਰਸ ਨਾਲ, ਕੋਈ BJP ਨਾਲ, ਕੋਈ ਆਮ ਆਦਮੀ ਪਾਰਟੀ ਦੇ ਨਾਲ, ਤੁਸੀਂ ਉਹਨਾਂ ਨੂੰ ਮੈਂ ਅਪੀਲ ਕਰਦਾ, ਉਹਨਾਂ ਸਾਰੇ ਭਗਤਾਂ ਨੂੰ ਅਪੀਲ ਕਰੂੰਗਾ, ਜਿੰਨੀਆਂ ਵੀ ਤੁਸੀਂ ਪਾਰਟੀਆਂ ਨਾਲ ਜੁੜੇ ਹੋਏ ਸੱਜਣੋ, ਮੇਰੀਆਂ ਗੱਲਾਂ ਦਾ ਦਲੀਲ ਪੂਰਵਕ ਜਵਾਬ ਵੀ ਦਿਓ। ਜਿਹੜਾ ਤੁਸੀਂ ਉਹੀ ਕੁਝ ਕਰਨਾ ਹੈ, ਜਿਹੜਾ ਕੁਝ ਕਰਦੇ ਹੁੰਦੇ ਹੋ, ਤਾਂ ਤੁਹਾਡੀ ਮਰਜ਼ੀ ਹੈ, ਤੁਸੀਂ ਕਰਦੇ ਹੀ ਰਹਿਣਾ ਹੈ, ਕਿਉਂਕਿ ਤੁਹਾਡੇ ਅੱਖਾਂ ਦੇ ਉੱਤੇ ਖੋਪਾ ਚੜ੍ਹਿਆ ਹੋਇਆ, ਤੁਸੀਂ ਇਸ ਗੱਲ ਨੂੰ ਨਹੀਂ ਸਮਝ ਸਕਦੇ। ਜਦੋਂ ਨੂੰ ਸਮਝੋਗੇ ਉਦੋਂ ਨੂੰ ਬਹੁਤ ਦੇਰ ਹੋ ਜਾਣੀ ਆ। ਸੋ ਮੈਂ ਗੱਲ ਕਰਨ ਲੱਗਿਆ ਕਿ ਜੱਗੂ ਭਗਵਾਨਪੁਰੀਆ ਨੂੰ ਪੰਜਾਬ ਦਾ ਮੁੱਖ ਮੰਤਰੀ ਕਿਉਂ ਨਾ ਬਣਾਇਆ ਜਾਵੇ। ਸੁਖਬੀਰ ਸਿੰਘ ਬਾਦਲ ਅੱਜ ਕੱਲ੍ਹ ਹੜ੍ਹਾਂ 'ਚ ਫਿਰ ਰਹੇ ਨੇ, ਕਿਤੇ ਜਾਂਦੇ ਆ 2 ਲੱਖ ਰੁਪਈਆ ਦੇਤਾ, ਕਿਤੇ 5 ਲੱਖ ਰੁਪਈਆ ਦੇਤਾ, ਕਿਤੇ ਢੋਲ ਤੇਲ ਦੇ ਦੇਤੇ। ਲੋਕ ਬਹੁਤ ਖੁਸ਼ ਨੇ, ਬਾਦਲ ਸਾਹਿਬ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਇੱਕ ਪਾਸੇ ਸੁਖਬੀਰ ਬਾਦਲ ਨੇ ਹੁਣ ਤੱਕ ਮੰਨ ਲਓ 50 ਲੱਖ ਰੁਪਈਆ ਵੰਡਤਾ ਹੋਣਾ, 70 ਲੱਖ ਰੁਪਈਆ ਵੰਡਤਾ ਹੋਣਾ ਤੇਲ ਦੇ ਜ਼ਰੀਏ, ਜਾਂ ਜਿਹੜੇ ਵੀ ਉਹ ਲੋਕਾਂ ਨੂੰ ਪੈਸੇ ਨਗਦ ਦੇ ਰਹੇ ਉਹਦੇ ਜ਼ਰੀਏ। ਤੇ ਦੂਜੇ ਪਾਸੇ ਜੱਗੂ ਭਗਵਾਨਪੁਰੀਆ ਗੈਂਗਸਟਰ ਹੈ, ਉਹਨੇ ਵੀ ਐਲਾਨ ਕਰਤਾ, ਉਹਦੇ ਪਰਿਵਾਰ ਨੇ ਐਲਾਨ ਕਰਤਾ ਵੀ ਅਸੀਂ 1 ਕਰੋੜ ਰੁਪਈਆ ਹੜ੍ਹ ਪੀੜਤਾਂ ਦੇ ਲਈ ਅਸੀਂ ਜਿਹੜਾ ਉਹ ਤੇਲ ਦੇਣਾ, ਜਿਹੜਾ ਵੀ ਰੇਤਾ ਵਗੈਰਾ ਬਜਰੀ ਰੇਤੀ ਵਗੈਰਾ ਚੱਕੀ ਜਾਣੀ ਆ ਵਾਹਣਾਂ ਦੇ ਵਿੱਚ, ਉਹਦਾ ਅਸੀਂ 1 ਕਰੋੜ ਰੁਪਈਆ ਤੇਲ ਦਾ ਲੋਕਾਂ ਨੂੰ ਅਸੀਂ ਤੇਲ ਦੇਵਾਂਗੇ, ਡੀਜ਼ਲ ਦੇਵਾਂਗੇ। ਹੁਣ ਇੱਕ ਪਾਸੇ ਸੁਖਬੀਰ ਆ ਜਿਹੜਾ 5 ਲੱਖ, 2 ਲੱਖ, 4 ਲੱਖ ਵੰਡ ਰਿਹਾ, ਤੇਲ ਦੇ ਰਿਹਾ, ਦੂਜੇ ਪਾਸੇ ਜੱਗੂ ਭਗਵਾਨਪੁਰੀਆ ਇੱਕ ਸੱਜਣ ਲਿਖਦਾ, ਜਸਵੀਰ ਸਿੰਘ ਕਲੇਰ, ਕਹਿੰਦਾ ਬਾਈ ਜੱਗੂ ਮੁੱਖ ਮੰਤਰੀ ਨਹੀਂ ਬਣ ਸਕਦਾ। ਸੁਣੀ ਸੱਜਣਾ ਮੇਰੀ ਗੱਲ ਵੀ, ਉਹ ਮੈਂ ਲੋਕਾਂ ਦੀ ਮਾਨਸਿਕਤਾ ਦੀ ਗੱਲ ਕਰਦਾ। ਜੱਗੂ ਭਗਵਾਨਪੁਰੀਆ ਉਹ ਬੰਦਾ ਜਿਹਨੇ ਕਰੋੜ ਰੁਪਈਆ ਹੜ੍ਹਾਂ ਦੇ ਵਿੱਚ ਡੀਜ਼ਲ ਲਈ ਕਹਿਤਾ ਕਿ ਅਸੀਂ, ਇਹਦੇ ਪਰਿਵਾਰ ਨੇ ਕਹਿਤਾ ਵੀ ਅਸੀਂ ਕਰੋੜ ਰੁਪਈਆ ਭਾਈ ਦੇਵਾਂਗੇ। ਸੁਖਬੀਰ ਸਿੰਘ ਬਾਦਲ ਉਹ ਬੰਦਾ ਜਿਹੜਾ ਲੱਖਾਂ ਰੁਪਈਆ ਲੋਕਾਂ ਨੂੰ ਵੰਡਦਾ ਫਿਰਦਾ। ਪਰ ਸੁਖਬੀਰ ਨੂੰ ਤਾਂ ਭਾਈ ਜੱਗੂ ਨੇ ਜ਼ਿਆਦੇ ਪੈਸੇ ਹੜ੍ਹਾਂ ਦੇ ਵਿੱਚ ਦੇਤੇ, ਫਿਰ ਤਾਂ ਹੱਕ ਜੱਗੂ ਦਾ ਬਣਦਾ ਵੀ ਪੰਜਾਬ ਦਾ ਮੁੱਖ ਮੰਤਰੀ ਜੱਗੂ ਨੂੰ ਬਣਾਇਆ ਜਾਵੇ। ਜੱਗੂ ਨੇ ਕਿਸੇ ਦਾ ਕਤਲ ਕਰਾਇਆ, ਕਿਸੇ ਦਾ ਕੀਤਾ, ਵੱਖ-ਵੱਖ ਕੇਸਾਂ ਦੇ ਵਿੱਚ ਜਾਂ ਕਤਲਾਂ ਦੇ ਵਿੱਚ ਅੰਦਰ ਬੰਦ ਹੈ। ਉਹਨੇ ਨਿੱਜੀ ਤੌਰ ਤੇ ਲੋਕਾਂ ਦੇ ਨਿੱਜੀ ਪਰਿਵਾਰਾਂ ਦੇ ਉਹਨੇ ਮੰਨ ਕੇ ਪਰਿਵਾਰਾਂ ਦੇ ਵਿੱਚ ਉਹਨੇ ਕਤਲ ਕੀਤਾ ਜਾਂ ਨਿੱਜੀ ਪਰਿਵਾਰਾਂ ਦਾ ਨੁਕਸਾਨ ਕੀਤਾ ਉਹ ਬੰਦੇ ਨੇ, ਤੇ ਉਹਨੇ ਐਲਾਨ ਕਰਤਾ ਵੀ ਮੈਂ ਕਰੋੜ ਰੁਪਈਆ ਦਊਂਗਾ। ਫਿਰ ਤਾਂ ਉਹਦੇ ਕਤਲਾਂ ਨੂੰ ਮਾਫ ਕਰਕੇ ਤੇ ਸਾਰਾ ਕੁਝ ਕਰਕੇ ਲੋਕਾਂ ਨੂੰ ਉਹਨੂੰ ਮੁੱਖ ਮੰਤਰੀ ਐਲਾਨ ਦੇਣਾ ਚਾਹੀਦਾ। ਦੂਜੇ ਪਾਸੇ ਭਾਈ ਸੁਖਬੀਰ ਸਿੰਘ ਬਾਦਲ ਹੈ, ਜਿਹਨੇ 50 ਲੱਖ ਰੁਪਈਆ ਦੇਤਾ, 70 ਲੱਖ ਦਾ ਤੇਲ ਦੇਤਾ। ਉਹਨੇ ਪੰਜਾਬ ਦਾ ਘਾਣ ਕੀਤਾ, ਜਵਾਨੀ ਦਾ ਘਾਣ ਕੀਤਾ, ਪੰਥ ਦਾ ਘਾਣ ਕੀਤਾ, ਕੌਮ ਦਾ ਘਾਣ ਕੀਤਾ। ਜੇ ਆਪਾਂ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਾਰਟੀ ਦੇ ਜਾਂ ਆਪਾਂ ਗੁਨਾਹ ਮਾਫ ਕਰਨੇ ਆ, ਫਿਰ ਜੱਗੂ ਭਗਵਾਨਪੁਰੀਏ ਦੇ ਗੁਨਾਹ ਕਿਉਂ ਨਹੀਂ ਮਾਫ ਹੋ ਸਕਦੇ? ਮੇਰਾ ਪੰਜਾਬੀਆਂ ਦੇ ਅੱਗੇ ਇਹੀ ਸਵਾਲ ਹੈ। ਉਹ ਉਹਦੇ ਨਾਲੋਂ ਪੈਸੇ ਵੀ ਦੁੱਗਣੇ ਦੇ ਰਿਹਾ, ਫਿਰ ਸਾਨੂੰ ਉਹਦੀ ਵੀ ਵਾਹ ਵਾਹ ਕਰਨੀ ਚਾਹੀਦੀ ਹੈ। ਫਿਰ ਤਾਂ ਉਹਨੂੰ ਸਾਨੂੰ ਕਹਿਣਾ ਚਾਹੀਦਾ ਵੀ ਠੀਕ ਹੈ ਬਾਈ, ਉਹ ਬੰਦਾ ਠੀਕ ਹੈ, ਕੋਈ ਗੱਲ ਨਹੀਂ, ਇਹਦੇ ਸਾਰੇ ਗੁਨਾਹ, ਪਿਛਲੀਆਂ ਗਲਤੀਆਂ ਮਾਫ, ਤੇ ਹੁਣ ਲਿਆ ਕੇ ਇਹਨੂੰ ਪੰਜਾਬ ਦਾ ਆਪਾਂ ਮੁੱਖ ਮੰਤਰੀ ਬਣਾ ਦਈਏ। ਇੰਨੀ ਕੁ ਸਾਡੇ ਲੋਕਾਂ ਦੀ ਜਿਹੜੀ ਮਾਨਸਿਕਤਾ ਜਾਂ ਸੋਚ ਸਾਡੀ ਇੱਥੇ ਹੀ ਖੜ ਗਈ ਆ ਕੇ। ਉਹ ਗੱਲ ਨਾ ਇੱਕ ਤੁਸੀਂ ਵੀ ਕਹਾਣੀ ਪੜ੍ਹੀ ਆ ਤੇ ਮੈਂ ਵੀ ਪੜ੍ਹੀ, ਮੈਨੂੰ ਕਿਸੇ ਨੇ ਭੇਜੀ। ਕਹਿੰਦੇ ਹਿਟਲਰ ਨੂੰ ਇੱਕ ਵਾਰੀ ਨਾ ਉਹਦੇ ਕਿਸੇ ਬੰਦੇ ਨੇ ਕਿਹਾ ਵੀ ਯਾਰ ਤੂੰ ਇੰਨੇ ਜ਼ੁਲਮ ਨਾ ਕਰ ਤੇ ਹੁਣ ਤੂੰ ਹਟ ਜਾ, ਤੇਰੇ ਜ਼ੁਲਮਾਂ ਤੋਂ ਸਤਾਏ ਹੋਏ ਲੋਕਾਂ ਨੇ ਬਗਾਵਤ ਕਰ ਦੇਣੀ ਹੈ, ਇਹ ਲੋਕ ਬਾਗੀ ਹੋ ਜਾਣਗੇ। ਤਾਂ ਉਹਨੇ ਨਾਲ ਦੇ ਬੰਦੇ ਨੂੰ ਕਿਹਾ, ਕਹਿੰਦਾ ਜਾ ਇੱਕ ਮੁਰਗਾ ਲੈ ਕੇ ਆ। ਉਹ ਮੁਰਗਾ ਲਿਆਂਦਾ, ਕਹਿੰਦਾ ਐਂ ਕਰ, ਇਹਦੇ ਕੱਲਾ ਕੱਲਾ ਖੰਭ ਪੱਟੀ ਜਾ। ਉਹ ਬੰਦਾ ਕੱਲਾ ਕੱਲਾ ਖੰਭ ਉਹ ਮੁਰਗੇ ਦਾ ਪੱਟਣ ਲੱਗ ਗਿਆ। ਉਹਨੇ ਸਾਰੇ ਖੰਭ ਉਹ ਮੁਰਗੇ ਦੇ ਪੱਟ ਤੇ, ਮੁਰਗਾ ਲਹੂ ਲੁਹਾਨ ਕਰਤਾ, ਦਰਦ ਨਾਲ ਮੁਰਗਾ ਬਹੁਤ ਤੜਫਿਆ ਤੇ ਮੁਰਗਾ ਉਹਦੇ ਠੁੰਗਾਂ ਵੀ ਮਾਰਨ ਲੱਗ ਗਿਆ। ਤਾਂ ਉਸ ਤੋਂ ਬਾਅਦ ਹਿਟਲਰ ਨੇ ਉਹਨੂੰ ਬੰਦੇ ਨੂੰ ਕਿਹਾ, ਕਹਿੰਦਾ ਇਹਨੂੰ ਮੁਰਗੇ ਨੂੰ ਥੱਲੇ ਰੱਖ ਦੇ, ਹੁਣ ਸਿੱਟ ਦੇ, ਥੱਲੇ ਰੱਖ ਦੇ, ਇਹਨੂੰ ਦਾਣੇ ਪਾ ਦੇ ਥੋੜੇ ਜਿਹੇ। ਉਹ ਮੁਰਗਾ ਲਹੂ ਲੁਹਾਨ ਹੋਇਆ, ਦਰਦ ਨਾਲ ਤੜਫਦਾ ਹੋਇਆ, ਜਦੋਂ ਦਾਣੇ ਪਾਏ ਉਹ ਦਾਣੇ ਚੁਗਣ ਆ ਗਿਆ। ਦਾਣੇ ਚੁਗਦਾ ਚੁਗਦਾ ਜਿਵੇਂ ਉਹ ਬੰਦਾ ਅੱਗੇ ਤੁਰਿਆ ਗਿਆ ਦਾਣੇ ਸਿੱਟਦਾ, ਮੁਰਗਾ ਉਹਦੇ ਮਗਰ ਮਗਰ ਦਾਣੇ ਚੁਗਦਾ ਤੁਰਿਆ ਗਿਆ। ਤਾਂ ਹਿਟਲਰ ਨੇ ਫਿਰ ਉਸ ਬੰਦੇ ਨੂੰ ਇਹ ਗੱਲ ਕਹੀ, ਕਹਿੰਦਾ ਇਹ ਇਹਨਾਂ ਲੋਕਾਂ ਦੀ ਔਕਾਤ ਆ ਜਿਹੜੇ ਤੂੰ ਕਹਿੰਦਾ ਬਗਾਵਤ ਕਰ ਦੇਣਗੇ। ਹੁਣ ਤੂੰ ਇਹਦੇ ਖੰਭ ਪੱਟੇ ਆ, ਇਹਨੂੰ ਲਹੂ ਲੁਹਾਨ ਕੀਤਾ, ਇਹਨੂੰ ਜ਼ਖਮੀ ਕੀਤਾ, ਇਹਦਾ ਘਾਣ ਕੀਤਾ, ਤੇ ਹੁਣ ਇਹ ਆ ਚੋਗਾ ਚੁਗਣ ਤੇਰੇ ਮਗਰ ਮਗਰ ਤੁਰਿਆ ਆਉਂਦਾ।
ਅਸੀਂ ਲੋਕ ਉਹ ਆ ਜਿਹੜੇ ਦਰਬਾਰ ਸਾਹਿਬ ਤੇ ਹੋਏ ਹਮਲਿਆਂ ਨੂੰ, ਢਾਹੇ ਹੋਏ ਤਖਤਾਂ ਨੂੰ, ਲਾਈਆਂ ਹੋਈਆਂ ਅੱਗਾਂ ਨੂੰ, ਕੀਤੇ ਹੋਏ ਜਵਾਨੀ ਦੇ ਘਾਣ ਨੂੰ, ਕੀਤੀਆਂ ਹੋਈਆਂ ਸਾਡੀਆਂ ਬੀਬੀਆਂ ਬੱਚੀਆਂ ਨੰਗੀਆਂ ਬਲਾਤਕਾਰਾਂ ਨੂੰ, ਸਭ ਕੁਝ ਭੁੱਲ ਭੁਲਾ ਜਾਂਦੇ ਆ। ਆ ਸਾਡੀ ਸੋਚ ਆ ਤੇ ਆ ਸਾਡੀ ਮਾਨਸਿਕਤਾ ਜਿਹੜੀ ਬਣੀ ਹੋਈ ਹੈ ਲੋਕਾਂ ਦੀ। ਮੈਂ ਤਾਂ ਗੱਲ ਇਹ ਕੀਤੀ ਆ ਅੱਜ ਵੀ ਪੰਜਾਬ ਦੇ ਲੋਕੋ, ਸਾਡੀ ਸੋਚ ਹੈ ਜਿਹੜੀ ਉਹ ਕਿੱਥੇ ਖੜੀ ਆ।